ਲੋਕ ਸਭਾ ਚੋਣਾਂ ਨੂੰ ਕੁਝ ਹੀ ਸਮਾਂ ਰਹਿ ਗਿਆ ਹੈ। ਇਸ ਵਾਰ ਦੀ ਲੋਕ ਸਭਾ ਚੋਣਾਂ ਇਤਿਹਾਸਕ ਹੋਣਗੀਆਂ, ਕਿਉਂਕਿ ਲਗਾਤਾਰ ਜੋ ਇਸ ਵਕਤ ਰਾਜਨੀਤੀ ਚੱਲਦੀ ਹੋਈ ਨਜ਼ਰ ਆ ਰਹੀ ਹੈ, ਉਸ ਨੂੰ ਦੇਖ ਕੇ, ਸੁਣ ਕੇ ਲੋਕ ਇਸ ਵਕਤ ਅਚੰਭਿਤ ਨੇ। ਮੈਂ ਗੱਲ ਜਲੰਧਰ ਦੀ ਕਰੂੰਗਾ। ਜਲੰਧਰ ਦੀ ਸੀਟ ਨੂੰ ਲੈ ਕੇ ਇਸ ਵਕਤ ਕਈ ਕਿਆਸਆਰੀਆਂ ਲਗਾਈਆਂ ਜਾ ਰਹੀਆਂ ਨੇ। ਕਾਂਗਰਸ ਵੱਲੋਂ ਇਸ ਵਕਤ ਚਰਨਜੀਤ ਸਿੰਘ ਚੰਨੀ ਹੋਰਾਂ ਦੀ ਜਿਹੜੀ ਹੈ ਉਹ ਲਗਾਤਾਰ ਦਾਅਵੇਦਾਰੀ ਜਲੰਧਰ ਸੀਟ ਤੋਂ ਠੋਕੀ ਜਾ ਰਹੀ ਹੈ, ਪਰ ਉਸ ਤੋਂ ਲਹਿਦਾ ਵਿਕਰਮਜੀਤ ਸਿੰਘ ਚੌਧਰੀ ਹੁਰੀ ਕਈ ਤਿੱਖੇ ਪ੍ਰਤੀਕਰਮ ਦਿੰਦੇ ਹੋਏ ਨਜ਼ਰ ਆ ਰਹੇ ਨੇ। ਕੀ ਸਿਨੈਰੀਓ ਹੈ, ਉਸ ਪੂਰੇ ਸਿਨੈਰੀਓ ਦੇ ਉੱਤੇ ਅਸੀਂ ਸਿਆਸੀ ਮਾਹਿਰ ਦੇ ਨਾਲ ਗੱਲਬਾਤ ਕਰਾਂਗੇ, ਕਿਉਂਕਿ ਇਹਨਾਂ ਦਾ ਕਾਫੀ ਵੱਡਾ ਕੱਦ ਹੈ। ਅਵਤਾਰ ਹੈਨਰੀ ਹੋਰੀ ਸਾਡੇ ਨਾਲ ਨੇ, ਉਹਨਾਂ ਦੇ ਨਾਲ ਗੱਲਬਾਤ ਅਸੀਂ ਕਰਨ ਦੀ ਕੋਸ਼ਿਸ਼ ਕਰਾਂਗੇ। ਸਰ, ਪਹਿਲਾਂ ਤਾਂ ਬਹੁਤ ਬਹੁਤ ਸਵਾਗਤ ਹੈ ਤੇ ਸ਼ੁਕਰੀਆ ਸਮਾਂ।
Thank you ਜੀ, ਬਹੁਤ ਬਹੁਤ।
ਅੱਛਾ, ਬੜਾ ਜਲੰਧਰ ਸੀਟ ਨੂੰ ਲੈ ਕੇ ਬੜੀ ਕਿਆਸੇਰੀਆਂ ਲਗਾਈਆਂ ਜਾ ਰਹੀਆਂ ਨੇ ਕਿ ਕੌਣ ਐਮਪੀ ਲਈ ਜਿਹੜਾ ਹੈਗਾ ਹੈ ਉਹ ਇੱਥੋਂ ਖੜਾ ਹੋਵੇਗਾ, ਕੌਣ ਜਿਹੜਾ ਹੈਗਾ ਹੈ ਉਹ ਕਿਸ ਦਾ ਚਿਹਰਾ ਜਿਹੜਾ ਹੈਗਾ ਹੈ ਉਹ ਖਾਸ ਬਣੇਗਾ। ਕਾਫੀ ਲੰਬੇ ਸਮੇਂ ਤੋਂ ਚੌਧਰੀ ਸੰਤੋਖ ਸਿੰਘ ਹੋਰੀ ਜਿਹੜੇ ਨੇ ਉਹ ਐਮਪੀ ਬਣਦੇ ਰਹੇ। ਉਸ ਤੋਂ ਬਾਅਦ ਬਾਈਪੋਲ ਇਲੈਕਸ਼ਨ ਹੋਏ, ਉਸ ਦੇ ਵਿੱਚ ਉਹਨਾਂ ਦੇ ਜਿਹੜੇ ਹੈਗੇ ਪਤਨੀ ਨੇ, ਉਹਨਾਂ ਨੂੰ ਜਿਹੜਾ ਹੈਗਾ ਉਹ ਪਾਰਟੀ ਨੇ ਟਿਕਟ ਦਿੱਤਾ। ਪਰ ਇਸ ਵਾਰ ਕਹਿੰਦੇ ਨੇ ਕਿ ਨਾਮ ਬਦਲਿਆ ਜਾਵੇਗਾ, ਪਰਿਵਾਰਵਾਦ ਨੂੰ ਨਹੀਂ ਦੇਖਿਆ ਜਾਵੇਗਾ। ਚਰਨਜੀਤ ਸਿੰਘ ਚੰਨੀ ਹੋਰਾਂ ਦਾ ਬੋਲਬਾਲਾ ਵਾਹਵਾ ਹੀ ਚੱਲਦਾ ਹੋਇਆ ਨਜ਼ਰ ਆ ਰਿਹਾ ਹੈ। ਕੀ ਜੇਕਰ ਚਰਨਜੀਤ ਸਿੰਘ ਚੰਨੀ ਹੋਰੀ ਜਲੰਧਰ ਤੋਂ ਲੜਦੇ ਨੇ, ਕਾਂਗਰਸ ਜਿੱਤੇਗੀ?
ਦੇਖੋ ਜੀ, ਪਾਰਟੀ ਤਾਂ ਜਿੱਤੇਗੀ, ਕਾਂਗਰਸ ਪਾਰਟੀ ਤਾਂ ਜਿੱਤੇਗੀ, ਬਿਲਕੁਲ ਜਿੱਤੇਗੀ। ਹਾਈ ਕਮਾਂਡ ਨੇ ਡਿਸਾਈਡ ਕਰਨਾ ਹੈ ਟਿਕਟ ਕਿਹਨੂੰ ਦੇਣੀ ਹੈ, ਚਾਹੇ ਉਹ ਚਰਨਜੀਤ ਸਿੰਘ ਚੰਨੀ ਜੀ ਹੈ, ਚਾਹੇ ਕੋਈ ਹੋਰ ਕੈਂਡੀਡੇਟ ਨੇ। ਜਿਹੜੇ ਵੀ ਕਲੇਮੈਂਟ ਨੇ, ਹਰੇਕ ਬੰਦਾ ਕਲੇਮ ਕਰਦਾ, ਦੇਖਣਾ ਹਾਈ ਕਮਾਂਡ ਨੇ ਵੀ ਕੌਣ ਵਿਨੇਬਿਲਿਟੀ ਰੱਖਦਾ ਹੈ। ਸੋ ਅਜੇ ਤਾਂ ਮੈਨੂੰ ਲੱਗਦਾ ਸ਼ਾਰਟ ਲਿਸਟ ਨਹੀਂ ਹੋਈ ਹੋਣੀ। ਸ਼ਾਰਟ ਲਿਸਟ ਹੋਏਗੀ, ਫਿਰ ਉੱਤੇ ਕਮੇਟੀ ਬੈਠੇਗੀ, ਫਿਰ ਉਹ 'ਚ ਡਿਸਾਈਡ ਹੋਏਗਾ। ਐਜ਼ ਏ ਕਾਂਗਰਸਮੈਨ, ਕਿਉਂਕਿ ਮੈਨੂੰ ਵੀ 40 ਸਾਲ ਹੋ ਗਏ ਇਲੈਕਸ਼ਨ ਲੜਦਿਆਂ ਨੂੰ ਸਾਨੂੰ, ਐਂਡ ਪਾਰਟੀ ਨੇ ਬੜੇ ਰੁਤਬੇ ਦਿੱਤੇ ਆ, ਬੜੀ ਪਾਰਟੀ ਦੀ ਮਿਹਰਬਾਨੀ ਹੈ। ਇਹ ਐਜ਼ ਏ ਡਿਸਪਲਿਨ ਪਾਰਟੀ 'ਚ ਹੋਣਾ ਚਾਹੀਦਾ। ਜੋ ਪਾਰਟੀ ਫੈਸਲਾ ਕਰੇ, ਆਪਣਾ ਕਲੇਮ ਰੱਖੋ, ਕਲੇਮ ਰੱਖਣਾ ਚਾਹੀਦਾ, ਹਰੇਕ ਦਾ ਹੱਕ ਹੈ। ਤੇ ਜੋ ਪਾਰਟੀ ਫੈਸਲਾ ਕਰੇਗੀ, ਐਜ਼ ਏ ਕਾਂਗਰਸਮੈਨ ਅਸੀਂ ਉਹਦੇ ਨਾਲ ਖੜੇ ਹੋਵਾਂਗੇ।
ਚਰਨਜੀਤ ਸਿੰਘ ਚੰਨੀ ਹੋਰੇ ਦੀ ਦਾਅਵੇਦਾਰੀ ਬੜੀ ਠੋਕੀ ਜਾ ਰਹੀ ਹੈ, ਲਗਾਤਾਰ ਖਬਰਾਂ ਵੀ ਚੱਲ ਰਹੀਆਂ ਨੇ ਕਿ ਐਸਸੀ ਸੀਟ ਹੈ, ਵੱਡਾ ਐਸਸੀ ਚਿਹਰਾ ਹੈ, ਵੱਡਾ ਵੋਟ ਸ਼ੇਅਰ ਇਹਨਾਂ ਕੋਲ ਹੈਗਾ ਹੈ। ਉਸ ਤੋਂ ਜਦੋਂ ਇਹ ਗੱਲਾਂ ਜਦੋਂ ਚੱਲਦੀਆਂ ਹੁੰਦੀਆਂ ਨੇ, ਫਿਰ ਚੌਧਰੀ ਪਰਿਵਾਰ ਨੂੰ ਕਿਸ ਗੱਲ ਦਾ ਦੁੱਖ ਹੋ ਰਿਹਾ ਹੈ?
ਨਹੀਂ, ਇਹ ਗੱਲ ਨਹੀਂ ਹੁੰਦੀ। ਗੱਲ ਹੈ ਕਿ ਚੰਨੀ ਜੀ ਐਕਸ ਸੀਐਮ ਰਹੇ, ਚੰਨੀ ਜੀ ਵਰਕਿੰਗ ਕਮੇਟੀ ਦੇ ਮੈਂਬਰ ਹੈ, ਜਿੱਦਾਂ ਤੁਸੀਂ ਕਿਹਾ ਕੋਈ ਇੱਕ ਫੇਸ ਹੈ। ਦੂਜੇ ਪਾਸੇ ਚੌਧਰੀ ਫੈਮਿਲੀ ਵੀ ਜਿਹੜੀ ਹੈ, ਉਹਨੇ ਵੀ ਬੜੀ ਸੇਵਾ ਕੀਤੀ ਹੈ। ਔਰ ਚਾਹੇ ਵਿਕਰਮ ਦੀ ਗੱਲ ਹੈ ਕਿ ਉਹਦੇ ਬਾਬਾ ਜੀ ਵੀ ਵਜ਼ੀਰ ਵੀ ਰਹੇ, ਬੜੇ ਸੀਨੀਅਰ ਰਹੇ, ਤਾਇਆ ਵੀ ਰਿਹਾ, ਫਾਦਰ ਵੀ ਰਹੇ, ਇਹਨੂੰ ਵੀ ਸੇਵਾ ਮਿਲੀ। ਇਸ ਵੇਲੇ MLA ਆ। ਇਹਨਾਂ ਦੇ ਤਾਏ ਦੇ ਲੜਕਾ ਚੌਧਰੀ ਸੁਰਿੰਦਰ ਵੀ MLA ਰਹੇ। ਇਹ ਤਾਂ ਹਾਰ ਜਿੱਤ ਆਉਂਦੀ ਰਹਿੰਦੀ ਹੈ। ਪਿੱਛੇ ਇਹਨਾਂ ਦੀ ਮਾਤਾ ਜੀ ਨੂੰ ਟਿਕਟ ਦਿੱਤੀ ਸੀ। ਸੋ ਇਹ ਦੇਖਣਾ ਹਾਈ ਕਮਾਂਡ ਨੇ ਵੀ ਕੌਣ ਜਿੱਤਦਾ ਐਂਡ ਕੌਣ ਜਿੱਤਣ ਵਾਲਾ ਹੈ, ਉਹ ਡਿਸਾਈਡ ਕਰੇਗਾ। ਜਿਹੜੇ ਥਿੰਕ ਟੈਂਕ ਬੈਠੇ ਆ, ਜਿਹਨਾਂ ਨੂੰ ਜ਼ਿੰਮੇਵਾਰੀ ਸੌਂਪੀ ਹੈ, ਉਹ ਫੈਸਲਾ ਕਰਨਗੇ। ਜੋ ਫੈਸਲਾ ਕਰਨਗੇ ਉਹ ਹਰੇਕ ਕਾਂਗਰਸਮੈਨ ਦੇ ਸਿਰ ਮੱਥੇ ਤੇ ਹੈ। ਟਰੂ ਕਾਂਗਰਸਮੈਨ ਉਹੀ ਹੁੰਦਾ ਜਿਹੜਾ ਆਪਣੀ ਜਿਹੜੀ ਕੋਈ ਗੱਲ ਆ ਉਹ ਹਾਈ ਕਮਾਂਡ ਨੂੰ ਦੱਸੇ। ਪ੍ਰੋਟੈਸਟ ਕਰੋ, ਜੋ ਮਰਜ਼ੀ ਕਰੋ, ਕਿ ਮੇਰਾ ਰਾਈਟ ਬਣਦਾ ਹੈ, ਅਸੀਂ ਸੇਵਾ ਕੀਤੀ ਹੈ, ਚਾਹੇ ਉਹ ਚੰਨੀ ਹੋਵੇ, ਚਾਹੇ ਚੌਧਰੀ ਹੋਵੇ, ਚਾਹੇ ਕੋਈ ਹੋਰ ਹੋਵੇ ਜਿਹੜਾ ਤੀਜਾ ਹੈਗਾ, ਕਿ ਕਿਸੇ ਹੋ ਸ਼ਾਇਦ ਹੋਰ ਵੀ ਕੋਈ ਕਲੇਮ ਕਰਦਾ ਹੋਏਗਾ। ਹਰੇਕ ਦਾ ਕਲੇਮ ਹੈ। ਜਿੰਨਾ ਚਿਰ ਟਿਕਟ ਨਹੀਂ ਮਿਲਦੀ ਹਰੇਕ ਨੂੰ ਹੁੰਦਾ। ਜੇ ਕਦੇ ਜਿਹੜਾ ਜਾਤੀ ਵੀ ਹੁੰਦੀ ਹੈ ਤੇ ਉਹਨੂੰ ਹਾਈ ਕਮਾਂਡ ਨੂੰ ਅਪਰੋਚ ਕਰਨਾ ਚਾਹੀਦਾ, ਆਪਣੇ ਪ੍ਰੋਟੈਸਟ ਕਰੋ, ਜੋ ਮਰਜ਼ੀ ਕਰੋ, ਮੇਰਾ ਰਾਈਟ ਬਣਦਾ ਹੈ, ਮੈਂ ਸੇਵਾ ਕੀਤੀ ਹੈ, ਮੈਨੂੰ ਟਿਕਟ ਚਾਹੀਦੀ ਹੈ, ਮੈਂ ਸੇਵਾ ਐਜ਼ ਏ ਕਾਂਗਰਸਮੈਨ ਕਰੂੰਗਾ। ਸੋ ਇਸ ਵੇਲੇ ਜੋ ਹਾਈ ਕਮਾਂਡ ਫੈਸਲਾ ਕਰੇਗੀ, ਅਸੀਂ ਸਾਰੇ ਉਹਦੇ ਨਾਲ ਖੜੇ ਹਾਂ।
ਤੁਹਾਡਾ ਸਿਆਸੀ ਕਰੀਅਰ ਕਾਫੀ ਲੰਬਾ ਹੈ, ਤੁਸੀਂ ਕਈ ਉਤਰਾਅ ਕਈ ਚੜ੍ਹਾਅ ਦੇਖੇ ਨੇ। ਜਲੰਧਰ ਨੂੰ ਬੜੇ ਲਾਗਿਓ ਤੁਸੀਂ ਸਮਝਣ ਦੀ ਵੀ ਕੋਸ਼ਿਸ਼ ਕੀਤੀ, ਤੁਸੀਂ ਲੀਡਰ ਰਹੇ ਹੋ ਕਾਫੀ ਵੱਡੇ, ਤੁਹਾਨੂੰ ਲੋਕ ਜਾਣਦੇ ਬਹੁਤ ਨੇ। ਤੁਹਾਡਾ ਜਿਹੜਾ ਹੈਗਾ ਹੈ ਉਹ ਤਜਰਬਾ ਕੀ ਕਹਿੰਦਾ ਹੈ ਕਿ ਕਿਸ ਨੂੰ ਜਿਹੜਾ ਹੈਗਾ ਉਹ ਲੜਾਉਣਾ ਚਾਹੀਦਾ ਹੈ ਤੇ ਸੀਟ ਪੱਕੀ ਹੋਵੇਗੀ, ਜਿੱਤ ਪੱਕੀ ਹੋਵੇਗੀ? ਤੁਹਾਡੇ ਹਿਸਾਬ ਨਾਲ ਤੁਹਾਡਾ ਤਜਰਬਾ ਕੀ ਹੈ?
ਵੇਖੋ ਜੀ, ਜਿੱਤ ਪੱਕੀ ਹੈ, ਜਿਹਨੂੰ ਵੀ ਹਾਈ ਕਮਾਂਡ ਦੇ ਦੇਗੀ ਜਿੱਤ ਪੱਕੀ ਹੈ। ਮੇਰਾ ਐਕਸਪੀਰੀਅੰਸ ਇਹ ਕਹਿੰਦਾ ਹੈ ਕਿ ਹਾਈ ਕਮਾਂਡ ਜੋ ਫੈਸਲਾ ਕਰਦੀ ਹੁੰਦੀ ਆ ਉਹਦੇ ਉੱਤੇ ਫੁੱਲ ਚੜਾਉਣੇ ਚਾਹੀਦੇ ਆ। ਰਾਈਟ ਦੀ ਗੱਲ ਕਰੋ ਐਂਡ ਰਾਈਟ ਦੀ ਗੱਲ ਕਰੋਗੇ ਤਾਂ ਤੁਹਾਡੇ ਨਾਲ ਲੋਕੀ ਖੜੇ ਹੋਣਗੇ, ਕਿਉਂਕਿ ਲੋਕ ਸਭਾ ਬੜਾ ਵੱਡਾ ਹਲਕਾ ਹੁੰਦਾ। ਲੋਕ ਸਭਾ ਬੜਾ 9 ਹਲਕੇ ਦੇ ਵਿੱਚ ਅਸੈਂਬਲੀ ਤੇ ਆਉਂਦੇ ਆ, ਬੜਾ ਵੱਡਾ ਹਲਕਾ ਹੈ। ਹਾਈ ਕਮਾਂਡ ਨੇ ਹਰੇਕ ਪਹਿਲੂ ਤੋਂ ਦੇਖਣਾ ਹੁੰਦਾ ਵਾ ਵੀ ਕੌਣ ਵੱਡਾ ਚਿਹਰਾ, ਕੌਣ ਛੋਟਾ ਚਿਹਰਾ, ਕਿਹੜਾ ਇੱਥੇ ਵਿਨੇਬਿਲਿਟੀ ਹੈਗਾ, ਕਿਹਦੇ ਨਾਲ ਲੋਕੀ ਹੈਗੇ ਆ, ਸਾਰੇ ਪੁੱਛਣਾ ਵੀ ਹੁੰਦਾ। 9 ਹਲਕੇ ਆ, ਉਹਦੇ ਵਿੱਚੋਂ 8-9 ਨੂੰ ਉਹਨਾਂ ਨੇ ਪੁੱਛਣਾ ਵੀ ਹੈਗਾ, ਉਹਨਾਂ ਨੂੰ ਵੀ ਪੁੱਛਣਗੇ, ਵਰਕਰ ਨੂੰ ਵੀ ਪੁੱਛਣਗੇ, ਕੌਂਸਲਰ ਨੂੰ ਪੁੱਛਣਗੇ, ਜ਼ਿਲ੍ਹਾ ਪ੍ਰੀਸ਼ਦ ਦੇ ਚੇਅਰਮੈਨ ਨੂੰ ਪੁੱਛਣਗੇ, ਜ਼ਿਲ੍ਹਾ ਪ੍ਰੀਸ਼ਦ ਦੇ ਮੈਂਬਰ ਨੂੰ ਪੁੱਛਣਗੇ, ਪੰਚਾਂ ਸਰਪੰਚਾਂ ਨੂੰ ਪੁੱਛਣਗੇ, ਔਰ ਜਿਹੜੇ ਸਾਡੇ ਨੇਤਾ ਉਹਨਾਂ ਸਾਰਿਆਂ ਦੀ।
ਜੇਕਰ ਤੁਹਾਨੂੰ ਪੁੱਛਣ ਕਿ ਕਿਹਨੂੰ ਖੜਾ ਕਰਨਾ ਚਾਹੀਦਾ ਹੈ, ਤੁਸੀਂ ਕੀ ਜਵਾਬ ਦਵੋਗੇ?
ਮੈਂ ਤੇ ਇਹ ਜਵਾਬ ਦਊਂਗਾ, ਵਿਨੇਬਿਲਿਟੀ ਜਿਹਦੀ ਹੈਗੀ ਉਹਨੂੰ ਟਿਕਟ ਦਿੱਤੀ ਜਾਵੇ, ਕਿਉਂਕਿ ਡਿਸਾਈਡ ਉਹਨਾਂ ਨੇ ਕਰਨਾ, ਉਹਨਾਂ ਨੇ ਕਰਨਾ। ਮੈਂ ਤਾਂ ਇਹ ਆ ਵੀ ਅਸੀਂ ਜਿੱਤਣੀ ਆ, ਅਸੀਂ ਜਿੱਤ ਰਹੇ ਹਾਂ, ਪਰ ਦੇਖਣਾ ਉਹਨਾਂ ਨੇ ਆ, ਕਿਉਂਕਿ ਇਹ ਜ਼ਿੰਮੇਵਾਰੀ ਮੇਰੀ ਨਹੀਂ ਲਾਈ। ਜੇ ਮੇਰੀ ਜ਼ਿੰਮੇਵਾਰੀ ਲਾਈ ਹੁੰਦੀ, ਮੈਂ ਤੁਹਾਨੂੰ ਦੱਸ ਦਿੰਦਾ। ਮੇਰੀ ਜ਼ਿੰਮੇਵਾਰੀ ਐਜ਼ ਏ ਕਾਂਗਰਸਮੈਨ, ਤੁਸੀਂ ਕਿਹਾ ਵੱਡੇ ਲੀਡਰ, ਵੱਡਾ ਲੀਡਰ ਕੋਈ ਨਹੀਂ ਹੁੰਦਾ। ਆ ਮੈਂ ਵਰਕਰ ਆ, ਮੈਂ ਵਰਕਰ ਤੋਂ ਸਟਾਰਟ ਕੀਤੀ, ਅਜੇ ਵੀ ਵਰਕਰ ਆ, ਅਜੇ ਵੀ ਕਰਦਾ। ਜਿੱਦਾਂ ਅੱਗੇ ਸੇਵਾ ਉੱਦਾਂ ਹੀ ਹੁਣ ਕਰਦੇ ਆ। ਚਾਹੇ ਬੇਟਾ ਐਮਐਲਏ ਆ, ਉਹ ਆਪਦੀ ਸੇਵਾ ਕਰਦਾ, ਮੈਂ ਐਜ਼ ਏ ਕਾਂਗਰਸਮੈਨ ਆਪਦੀ ਸੇਵਾ ਕਰਦਾ। ਮੇਰੀ ਇਹ ਸਾਰਿਆਂ ਨੂੰ ਸਲਾਹ, ਚਾਹੇ ਉਹ ਚੰਨੀ ਜੇ ਹੋਣ, ਚਾਹੇ ਵਿਕਰਮ ਹੋਵੇ, ਚਾਹੇ ਹੋਰ ਕੋਈ ਹੋਵੇ, ਸਾਰਿਆਂ ਨੂੰ ਸਲਾਹ ਕਿ ਜੋ ਹਾਈ ਕਮਾਂਡ ਫੈਸਲਾ ਕਰੇ, ਤੁਸੀਂ ਸਾਰੇ ਉੱਤੇ ਉੱਤੇ ਫੁੱਲ ਚੜਾਓ। ਇਹ ਮੇਰੀ ਇਹਨਾਂ ਨੂੰ ਸਲਾਹ ਹੈ, ਕਿਉਂਕਿ ਐਡਵਾਈਸ ਤਾਂ ਦੇਣੀ ਅੱਜ ਕੱਲ੍ਹ ਗਲਤ ਆ। ਮੇਰੀ ਇਹਨਾਂ ਨੂੰ ਸਲਾਹ ਹੈ ਐਜ਼ ਏ ਕਾਂਗਰਸਮੈਨ ਵੀ ਜੋ ਹਾਈ ਕਮਾਂਡ ਫੈਸਲਾ ਕਰੇ, ਇਕੱਠੇ ਹੋ ਕੇ ਆਪਾਂ ਇਹ ਇਲੈਕਸ਼ਨ ਜਿੱਤਣੀ ਆ। ਐਂਡ ਪੰਜਾਬ ਦੇ ਵਿੱਚ ਜਿਹੜੀਆਂ ਅੱਗੇ ਜੇ 8 ਆਈਆਂ ਸੀ, 8 ਨਹੀਂ, 8 ਤੋਂ ਵੱਧ ਐਤਕੀ ਲੈ ਕੇ ਜਾਵਾਂਗੇ, ਜੋ ਇਹ ਗੌਰਮੈਂਟ ਚਾਹੇ ਸੈਂਟਰ ਗੌਰਮੈਂਟ ਜੋ ਕਰ ਰਹੀ ਆ।
ਤੁਸੀਂ ਇਕੱਠੇ ਹੋਣ ਦੀ ਗੱਲ ਕਰ ਰਹੇ ਹੋ ਕਿ ਕਾਂਗਰਸ ਨੂੰ ਇਕੱਠੇ ਹੋ ਕੇ ਜਿਹੜਾ ਹੈ ਜੇਕਰ ਕਿਸੇ ਨੂੰ ਟਿਕਟ ਮਿਲਦੀ ਹੈ ਤਾਂ ਉਸਦਾ ਸਾਥ ਦੇਣਾ ਚਾਹੀਦਾ ਹੈ, ਪਰ ਕਾਂਗਰਸ ਦੇ ਵਿੱਚ ਤਾਂ ਲਗਾਤਾਰ ਕਾਟੋ ਕਲੇਸ਼ ਚੱਲੀ ਜਾ ਰਿਹਾ ਹੈ। ਇੱਕ ਲੀਡਰ ਇੱਕ ਦੇ ਉੱਤੇ ਤੁਰਦਾ ਫਿਰਦਾ ਹੋਇਆ ਨਜ਼ਰ ਆ ਰਿਹਾ ਹੈ, ਕਿਸੇ ਦੇ ਉੱਤੇ ਪ੍ਰਤੀਕਿਰਿਆ ਦੇ ਦਿੱਤੀ ਜਾਂ ਕਿਸੇ ਉੱਤੇ ਪ੍ਰਤੀਕਿਰਿਆ ਦੇ ਦਿੱਤੀ। ਤੁਹਾਨੂੰ ਨਹੀਂ ਲੱਗਦਾ ਕਿ ਕਾਂਗਰਸ ਪਿਛਲੇ ਇਲੈਕਸ਼ਨ ਵੀ ਜਿਹੜੀ ਹੈਗੀ ਉਹ ਇਹਨਾਂ ਹੀ ਕਾਰਨਾਂ ਕਾਰਨ ਜਿੱਤ ਹਾਰੀ ਹੈਗੀ ਹੈ ਤੇ ਇਹ ਵਾਲੀ ਵੀ ਇਲੈਕਸ਼ਨ ਜੇਕਰ ਇੱਦਾਂ ਹੀ ਚੱਲਦਾ ਰਿਹਾ ਕਾਂਗਰਸ ਦੇ ਵਿੱਚ ਤੇ ਹਾਰੇਗੀ?
ਕਦੇ ਨਹੀਂ ਹਾਰੇਗੀ। ਪਿੱਛੇ ਅਸੀਂ ਯੂਨਾਈਟਿਡ ਹੀ ਲੜਿਆ ਐਂਡ ਉਹ ਜਿਹੜੀ ਲੋਕਲ ਐਡਮਿਨਿਸਟ੍ਰੇਸ਼ਨ ਔਰ ਸਰਕਾਰ ਔਰ ਬਾਈ ਇਲੈਕਸ਼ਨ, ਉਹਦੇ ਵਿੱਚ ਜੋ ਹੋਇਆ, ਉਹਦੇ ਕਰਕੇ ਬਾਈ ਇਲੈਕਸ਼ਨ ਹਾਰੀ। ਐਂਡ ਹਾਰੀ ਵੀ ਕੀ ਹੈ, 54,000 ਵੋਟ ਹੈ, ਇੱਕ ਹਲਕੇ ਸਿਰਫ 6,000 ਵੋਟ ਨਾਲ ਹਾਰਿਆ। ਅਸੀਂ ਜਿਹੜੀ ਬਾਈ ਇਲੈਕਸ਼ਨ ਲੋਹੀਆਂ ਦੀ ਸੀ, ਅਸੀਂ ਇੱਕ ਹਲਕਾ ਐਮਐਲਏ ਦਾ 38,000 ਵੋਟ ਨਾਲ ਜਿੱਤਿਆ ਸੀ। ਸੋ ਅਸੀਂ ਹਾਰੀ ਨਹੀਂ ਹੈ। ਐਂਡ ਕਾਟੋ ਕਲੇਸ਼ ਦੀ ਤੁਸੀਂ ਗੱਲ ਕੀਤੀ, ਕਿਹੜੀ ਪਾਰਟੀ ਹੈ ਜਿਹਦੇ ਵਿੱਚ ਹੈ ਨਹੀਂ? ਇਹ difference of opinion, difference of opinion ਹੈ ਹਰ ਇੱਕ ਦੀ ਹੈ, ਚਾਹੇ ਉਹ ਅਕਾਲੀ ਦਲ ਹੋਣ, ਚਾਹੇ ਉਹ ਆਪ ਦਾ ਵੀ ਹੋਵੇ, ਚਾਹੇ ਦੂਜੇ ਹੋਣ।
ਇੰਨਾ
ਸਾਡੀ ਪਾਰਟੀ ਇੱਕ ਡੈਮੋਕ੍ਰੈਟਿਕ ਪਾਰਟੀ ਹੈ, ਇਹਦੇ ਵਿੱਚ ਆਪਣੀ ਗੱਲ ਰੱਖਣ ਦਾ ਹਰੇਕ ਨੂੰ ਅਧਿਕਾਰ ਹੈ।
ਸਾਹਿਬ, ਇੰਨਾ ਕਾਟੋ ਕਲੇਸ਼ ਨਹੀਂ ਹੈਗਾ ਕਿਸੇ 'ਚ।
ਨਹੀਂ ਹੈ, ਕਿਉਂ ਨਹੀਂ ਹੈ?
ਸਿੱਧੂ ਧੜਾ ਅਲੱਗ, ਉਸ ਤੋਂ ਬਾਅਦ ਜੇਕਰ ਮੈਂ ਕਹਾਂ ਹੋਰ ਸਿਆਸੀ ਲੀਡਰਾਂ ਦਾ ਧੜੇ ਅਲੱਗ ਹੈਗੇ ਨੇ, ਠੀਕ ਹੈ।
ਕੋਈ ਧੜਾ ਨਹੀਂ, ਕੋਈ।
ਹਰੇਕ ਚਰਨਜੀਤ ਸਿੰਘ ਚੰਨੀ ਇਸ ਵਕਤ ਅਲੱਗ ਚੱਲ ਰਹੇ ਨੇ, ਬਾਕੀ ਪ੍ਰਤਾਪ ਬਾਜਵਾ ਹੋਰੀ ਅਲੱਗ ਚੱਲ ਰਹੇ ਨੇ। ਜੇ ਇੱਦਾਂ ਇੱਦਾਂ ਧੜੇ ਬਣਨਗੇ ਫਿਰ ਕਿਵੇਂ ਜਿੱਤੇਗੀ ਕਾਂਗਰਸ?
ਜਲੰਧਰ ਡਿਸਟ੍ਰਿਕਟ, ਜਲੰਧਰ ਲੋਕ ਸਭਾ ਸੀਟ, ਤੁਸੀਂ ਮੈਨੂੰ ਇੱਕ ਵੀ ਦੱਸੋ ਕਿਹੜਾ ਧੜਾ? ਸਾਡਾ ਧੜਾ ਕਾਂਗਰਸ ਹੈ, ਸਾਡਾ ਧੜਾ ਕਾਂਗਰਸ ਪਾਰਟੀ ਹੈ। ਸਾਡਾ ਨੇਤਾ ਖੜਗੇ ਸਾਹਿਬ ਆ, ਰਾਹੁਲ ਜੀ ਹੈ, ਪ੍ਰਿਯੰਕਾ ਜੀ ਤੇ ਆਪਣੀ ਸੋਨੀਆ ਜੀ ਹੈ।
ਸਾਰੇ ਲੀਡਰ ਇੱਕ ਥਾਂ ਇਕੱਠੇ ਕਿਉਂ ਨਹੀਂ ਹੁੰਦੇ ਨੇ?
ਅਸੀਂ ਸਾਰੇ ਇਕੱਠੇ ਆ, ਕੌਣ ਕਹਿੰਦਾ ਨਹੀਂ ਇਕੱਠੇ?
ਕੱਲ੍ਹ ਸਿਆਸੀ ਰੈਲੀ, ਕੁਝ ਦਿਨ ਪਹਿਲਾਂ ਸਿਆਸੀ ਰੈਲੀ ਇੱਕ ਹੋਈ ਜਿਸ ਦੇ ਵਿੱਚ ਪ੍ਰਤਾਪ ਬਾਜਵਾ ਨੇ, ਰਾਜਾ ਵੜਿੰਗ ਨੇ, ਹੋਰ ਕਾਫੀ ਸਿਆਸੀ ਲੀਡਰ ਨੇ, ਨਾ ਚਰਨਜੀਤ ਸਿੰਘ ਚੰਨੀ ਦਿਖੇ, ਨਾ ਨਵਜੋਤ ਸਿੰਘ ਸਿੱਧੂ ਦਿਖੇ ਅਤੇ ਨਾ ਹੀ ਹੋਰ ਵੱਡੇ ਲੀਡਰ।
ਨਵਜੋਤ ਸਿੰਘ ਸਿੱਧੂ ਆਪਣੇ ਐਕਸ ਪ੍ਰੈਜ਼ੀਡੈਂਟ ਨੇ, ਸੁਣ ਲੈ, ਚੰਨੀ ਸਾਹਿਬ ਐਕਸ ਸੀਐਮ ਨੇ, ਸਾਡੇ ਪ੍ਰੈਜ਼ੀਡੈਂਟ ਪ੍ਰਦੇਸ਼ ਕਾਂਗਰਸ ਰਾਜਾ ਵੜਿੰਗ ਜੀ, ਉਹਨਾਂ ਦੀ ਜ਼ਿੰਮੇਵਾਰੀ ਆ। ਇੰਚਾਰਜ ਸਾਹਿਬ ਆਏ, ਪ੍ਰਧਾਨ ਜੀ ਗਏ, ਸੀਐਲਪੀ ਦਾ ਲੀਡਰ ਗਿਆ, ਐਂਡ ਜਿਹੜੇ ਇਸ ਇਲਾਕੇ ਦੇ ਨੁਮਾਇੰਦਗੀ ਕਰਦੇ ਉਹ ਸਾਰੇ ਗਏ। ਇਹ ਨਹੀਂ ਹੈ ਕਿ ਹਰੇਕ ਜਗ੍ਹਾ ਚੰਨੀ ਨੇ ਵੀ ਆਉਣਾ, ਹਰੇਕ ਜਗ੍ਹਾ ਸਿੱਧੂ ਨੇ ਜਾਣਾ, ਇਹ ਨਹੀਂ ਹੈ। ਸੋ ਮੇਰੀ ਬੇਨਤੀ ਹੈ ਕਿ we are all united, we will fight the election unitedly and going to win the election.
ਤੁਸੀਂ ਕਹਿ ਰਹੇ ਹੋ ਕਿ ਲੜਾਈ ਨਹੀਂ ਹੋ ਰਹੀ ਹੈ। ਚਰਨਜੀਤ ਸਿੰਘ ਚੰਨੀ ਹੋਰਾਂ ਦਾ ਨਾਮ ਜਲੰਧਰ ਸੀਟ ਤੋਂ ਨਿਕਲ ਕੇ ਆ ਰਿਹਾ ਹੈ, ਪਰ ਵਿਕਰਮਜੀਤ ਸਿੰਘ ਹੋਰੀ ਤਾਂ ਲਗਾਤਾਰ ਚਰਨਜੀਤ ਸਿੰਘ ਚੰਨੀ ਦੇ ਉੱਤੇ ਨਿਸ਼ਾਨੇ ਦਾਗਦੇ ਹੋਏ ਨਜ਼ਰ ਆ ਰਹੇ ਨੇ। ਇਹ ਲੜਾਈ ਨਹੀਂ ਹੈਗੀ?
Because ਉਹ ਵੀ ਵਿੱਚ ਸੀਟ ਚਾਹੁੰਦਾ ਹੈ। ਜੇ ਚੰਨੀ ਦਾ ਨਾਂ ਆ ਰਿਹਾ ਤੇ ਵਿਕਰਮਜੀਤ ਸਿੰਘ ਸ਼ਾਇਦ ਆਪਣੇ ਨਹੀਂ, ਵਿਕਰਮ ਜੀ ਆਪਣੇ ਲਈ ਕਰਦੇ ਹੋਣਗੇ ਜਾਂ ਆਪਣੇ ਮਾਤਾ ਜੀ ਲਈ ਕਰਦੇ ਹੋਣਗੇ। ਇਹ ਡਿਫਰੈਂਸ ਆਫ ਓਪੀਨੀਅਨ ਹੈ। ਉਹ ਆਪਣਾ ਹੱਕ ਕਹਿੰਦੇ ਵੀ ਸਾਡਾ ਹੱਕ ਬਣਦਾ, ਸਾਨੂੰ ਦਿੱਤੀ ਜਾਵੇ। ਤੇ ਅਜੇ ਉਹਨੇ ਤਾਂ ਕਿਹਾ ਨਹੀਂ ਦਾ, ਸ਼ਾਇਦ ਹਾਈ ਕਮਾਂਡ ਨੇ ਇਹਨਾਂ ਨੂੰ ਦੇਣੀ ਕਿ ਉਹਨੂੰ ਦੇਣੀ ਕਿ ਤੀਜੇ ਨੂੰ ਦੇਣੀ ਆ। ਉਹ ਕਲੇਮ ਕਰਦਾ ਹੋਏਗਾ ਕਿ ਸਾਡੀ ਅਸੀਂ ਸੇਵਾ ਕੀਤੀ ਹੈ। ਕਲੇਮ ਕਰਨਾ ਕੋਈ ਗੁਨਾਹ ਨਹੀਂ ਹੈ। ਉਹਨੇ ਕਲੇਮ ਹੀ ਕੀਤਾ ਹੈ ਨਾ ਵੀ ਅਸੀਂ ਸੇਵਾ ਕੀਤੀ ਹੈ, ਸਾਨੂੰ ਦਿੱਤੀ ਜਾਵੇ। ਸੋ ਮੇਰੀ ਬੇਨਤੀ ਇਹ ਆ, ਇਹਦੇ ਵਿੱਚ ਕੋਈ ਨਹੀਂ ਹੈ। ਇੱਥੇ ਤਾਂ ਲੋਕੀ ਦੂਜੀਆਂ ਪਾਰਟੀਆਂ ਦੇ ਬਾਅਦ ਦੇ ਵਿੱਚ ਇੱਕ ਦੂਜੇ ਤੋਂ ਮਾਫੀਆਂ ਮੰਗ ਕੇ ਵੀ ਨਾਲ ਆਉਂਦੇ ਆ, ਤੁਸੀਂ ਦੇਖਿਆ ਹੀ ਆ। ਪਰ ਇਹ ਜਿਹੜਾ ਇਹ ਸੌਰੀ ਟੂ ਸੇ ਮੀਡੀਆ ਜਾਣ ਕੇ ਇਹ ਕਰਦਾ, ਸੌਰੀ ਟੂ ਵਰਡ ਇਹ ਯੂਜ਼ ਨਹੀਂ ਕਰਨਾ ਚਾਹੀਦਾ। ਇਹ ਮੀਡੀਆ ਦਾ ਆਪ ਸੋਚ ਹੈ ਕਿ ਅਸੀਂ ਲੜਦੇ ਆ। ਤੁਸੀਂ ਇਹ ਦੱਸੋ, ਇੱਥੋਂ ਬਾਬਾ ਐਨਡੀ ਐਮਐਲਏ ਆ, ਨਾਲ ਬੇਰੀ ਸਾਹਿਬ ਆ, ਪ੍ਰਗਟ ਹੈ, ਠੀਕ ਜੀ, ਚੌਥੇ ਵੀ ਕੋਈ ਨਹੀਂ ਹੈ। ਸਾਰੇ ਜੋ ਵੀ ਆ ਲਾਡੀ 'ਚ ਜਿੰਨੇ ਵੀ 9 ਹਲਕੇ ਪੈਂਦੇ ਆ, ਉਹ ਚੋਂ ਕਿਹੜਾ ਲੜਦਾ? ਇੱਕ ਵੀ ਦੱਸੋ ਕਿ ਲੜਦਾ ਸਾਨੂੰ।
ਪ੍ਰਗਟ ਸਿੰਘ ਹੋਰੀ ਚਰਨਜੀਤ ਸਿੰਘ ਚੰਨੀ ਧੜੇ ਦੇ ਵਿੱਚ ਨਹੀਂ ਹੈਗੀ?
ਨਾ, ਕੋਈ ਧੜਾ ਨਹੀਂ ਹੈ। ਕਿਹਦਾ ਧੜਾ? ਕਾਂਗਰਸ ਧੜਾ ਹੈ? ਕੌਣ ਕਹਿੰਦਾ ਧੜਾ ਹੈ?
ਤੁਹਾਡੇ ਬੇਟੇ ਵੀ ਚਰਨਜੀਤ ਸਿੰਘ ਚੰਨੀ ਹੋਰਾਂ ਦੇ ਨਾਲ ਹੀ ਨੇ, ਨਾਲ ਨਾਲ ਹੈਗੇ ਨੇ।
ਇਹ ਨਾਲ ਅਸੀਂ ਸਾਰਿਆਂ ਦੇ ਆ।
ਜਦੋਂ ਵੀ ਕੋਈ
ਗੱਲ ਸੁਣੋ, ਸਭ ਤੋਂ ਜ਼ਿਆਦਾ ਉਹਦੀ ਬਿਕਰਮ ਨਾਲ ਦੋਸਤੀ ਹੈ। ਜੇ ਚੰਨੀ ਆਉਂਦਾ ਤਾਂ ਚੰਨੀ ਕੋਲ ਵੀ ਜਾਂਦੇ ਆ, ਜੇ ਪ੍ਰਤਾਪ ਆਉਂਦਾ ਉਹ ਵੀ ਲੀਡਰ ਆ, ਉਹ ਤੋਂ ਸੀਨੀਅਰ ਆ। ਮੈਂ ਇਹ ਨਹੀਂ ਕਹਿੰਦਾ ਉਹ ਸੀਨੀਅਰ ਆ, ਚੰਨੀ ਵੀ ਉਹਨਾਂ ਸੀਨੀਅਰ ਹੋਏਗਾ, ਉਹ ਵੀ ਸੀਨੀਅਰ ਆ। ਜੇ ਰਾਜਾ ਬਣੇਗਾ ਉਹ ਤਾਂ ਵੀ ਜਾਂਦੇ ਆ। ਸਾਡੇ ਵੱਲੋਂ ਜਿਹੜਾ ਆਏਗਾ, ਸਾਡਾ ਕੋਈ ਧੜਾ ਨਹੀਂ। ਜਿੱਦਣ ਹੋਏਗਾ ਮੈਂ ਸਪਸ਼ਟ ਕਹਾਂਗਾ, ਮੈਂ ਧੜਾ ਮੇਰਾ ਹੋਏਗਾ, ਇਹ ਧੜਾ ਨਹੀਂ ਹੈ। ਅਸੀਂ ਤੇ ਇਹ ਕਹਿੰਦੇ ਹਾਂ ਕਿ ਪਾਰਟੀ ਜਿਹਨੂੰ ਵੀ ਟਿਕਟ ਦੇਵੇਗੀ, ਅਸੀਂ ਉਹਦੇ ਨਾਲ ਸਾਰੇ ਖੜੇ ਹਾਂ ਐਂਡ ਸਾਰੇ ਖੜੇ ਹੋਣਗੇ ਜਿੰਨੀ ਆਪਣੀ।
ਤੁਸੀਂ ਦੇਖੋ ਹਨੀ ਸਾਹਿਬ, ਤੁਸੀਂ ਕਹਿ ਰਹੇ ਹੋ ਕਿ ਸਾਰੇ ਖੜੇ ਨੇ, ਤੁਸੀਂ ਕਹਿ ਰਹੇ ਹੋ ਕਿ ਮੈਂ ਨਾਲ ਖੜਾ ਵਾਂ, ਪਾਰਟੀ ਜਿਹਨੂੰ ਟਿਕਟ ਦੇਵੇ, ਪਰ ਤੁਹਾਡੇ ਸਿਆਸੀ ਲੀਡਰ ਕਿਉਂ ਨਹੀਂ ਖੜੇ ਨੇ?
ਹਾਂ ਬਿਲਕੁਲ।
ਮੈਂ ਗੱਲ ਇੱਕ ਦੀ ਨਹੀਂ ਕਰ ਰਿਹਾ, ਮੈਂ ਦੱਸਦਾ, ਕਾਂਗਰਸ ਦੇ ਸਿਆਸੀ ਲੀਡਰ ਕਿਉਂ ਨਹੀਂ ਖੜ ਰਹੇ?
ਮੇਰਾ ਲੀਡਰ ਨਹੀਂ ਸਿਆਸੀ ਕੋਈ, ਮੇਰੇ ਤੋਂ ਗੱਲ ਸੁਣ ਲਓ, ਮੇਰੀ ਗੱਲ ਸੁਣੋ, ਮੇਰੀ ਗੱਲ, ਮੇਰਾ ਲੀਡਰ ਇੱਕੋ ਹੈ। ਮੇਰਾ ਲੀਡਰ ਜਿਹੜਾ ਖੜਗੇ ਸਾਹਿਬ ਆ, ਮੈਂ ਇਹਨਾਂ ਨੂੰ ਕਿਸੇ ਨੂੰ ਜੂਨੀਅਰ ਨਹੀਂ ਹੈ, ਮੈਂ ਪਾਰਟੀ ਦੇ ਨਾਲ ਖੜਾ।
ਮੇਰੀ ਕਾਂਗਰਸ ਪਾਰਟੀ ਹੈ, ਮੈਂ 40 ਸਾਲ ਸੇਵਾ ਕੀਤੀ ਹੈ ਤਾਂ ਪਾਰਟੀ ਨੇ ਮੈਨੂੰ ਨਵਾਜ਼ਿਆ ਵੀ ਹੈ। ਜਿਹੜਾ ਬੰਦਾ ਇਹ ਸੋਚਦਾ ਇਕੱਲੀ ਸੇਵਾ ਕੀਤੀ ਹੈ, ਉਹਨੂੰ ਨਵਾਜ਼ਿਆ ਵੀ ਹੈ, ਉਹਨੂੰ ਅਗਲੇ ਨੇ ਐਮਪੀ ਵੀ ਬਣਾਇਆ, ਐਮਐਲਏ ਵੀ ਬਣਾਇਆ, ਵਜ਼ੀਰ ਵੀ ਬਣਾਏ ਆ। ਸੋ ਇਹ ਪਾਰਟੀ ਦੀ ਸੇਵਾ, ਮੈਂ ਪਾਰਟੀ ਦੇ ਨਾਲ ਖੜਾ। ਅੱਜ ਵੀ ਪਾਰਟੀ ਜਿੱਥੇ ਕਹੇਗੀ ਉੱਥੇ ਖੜੇ ਹੋਵਾਂਗੇ, ਜਿਹਨੂੰ ਟਿਕਟ ਦੇਗੀ। ਜਦੋਂ ਮੈਂ ਤਾਂ ਉਦੋਂ ਦਾ ਕਰਦਾ ਜਦੋਂ ਯਸ਼ ਜੀ ਵੀ ਖੜੇ ਹੁੰਦੇ ਸੀ, ਕਾਂਗਰਸ ਪਾਰਟੀ ਨਾਲ ਸੀ, ਸਾਡੀ ਕੋਈ ਓਪੀਨੀਅਨ ਡਿਫਰ ਹੋ ਸਕਦੀ ਹੈ। ਯਸ਼ ਜੀ ਹੋਣ, ਬਲਬੀਰ ਸਿੰਘ ਹੋਵੇ, ਚਾਹੇ ਅਮਰਾਓ ਸਿੰਘ ਹੋਵੇ, ਚਾਹੇ ਰਾਣਾ ਹੋਵੇ, ਚਾਹੇ ਬਾਅਦ ਦੇ ਵਿੱਚ ਕੇਪੀ ਆਇਆ, ਚਾਹੇ ਇਹਦੇ ਫਾਦਰ ਆਪਣੇ ਚੌਧਰੀ ਸੰਤੋਖ ਸਿੰਘ ਹੋਣੀ ਆਏ, ਅਸੀਂ ਤਾਂ ਸਾਰਿਆਂ ਨਾਲ ਖੜੇ ਆ, ਕਿਉਂਕਿ ਸਾਡੀ ਪਾਰਟੀ ਜਿਹੜੀ ਹੈ ਕਾਂਗਰਸ ਪਾਰਟੀ ਦੇ ਨਾਲ ਖੜੇ ਆ, ਤਗੜੇ ਹੋ ਕੇ ਖੜੇ ਆ। ਐਂਡ ਤੁਹਾਨੂੰ ਯਕੀਨ ਦਿਲਾਵਾਂ, ਅਸੀਂ ਜਿੱਤਾਂਗੇ ਐਂਡ ਬੜੀਆਂ ਵੋਟਾਂ ਦੇ ਨਾਲ ਜਿੱਤਾਂਗੇ।
ਚਲੋ ਮੈਂ ਆਖਰੀ ਪ੍ਰਸ਼ਨ ਮੇਰਾ ਹੈਗਾ ਹੈ, ਚਲੋ ਤੁਸੀਂ ਕਿਉਂਕਿ ਤੁਸੀਂ ਸਿਆਸੀ ਲੀਡਰ ਕਾਫੀ ਵੱਡੇ ਹੋ, ਤੁਹਾਡਾ ਤਜਰਬਾ ਬਹੁਤ ਜ਼ਿਆਦਾ ਹੈ, ਤੁਹਾਡੇ ਤਜਰਬੇ ਨਾਲ ਜੇਕਰ ਦੋ ਦੋ ਪਰਿਵਾਰ ਦੇ ਵਿੱਚੋਂ ਦੇਣ ਦੀ ਕੋਸ਼ਿਸ਼ ਕਰਦੇ ਨੇ, ਜੇਕਰ ਵਿਕਰਮਜੀਤ ਸਿੰਘ ਚੌਧਰੀ ਹੋਰਾਂ ਨੂੰ ਜਾਂ ਫਿਰ ਚਰਨਜੀਤ ਸਿੰਘ ਚੰਨੀ ਹੋਰਾਂ ਨੂੰ, ਤੁਹਾਡੇ ਹਿਸਾਬ ਨਾਲ ਦੋਨਾਂ ਵਿੱਚੋਂ ਕਿਹਨੂੰ ਟਿਕਟ ਮਿਲਣੀ ਚਾਹੀਦੀ ਹੈ?
ਇਹ ਮੈਂ ਨਹੀਂ ਕੁਝ ਕਹਿ ਸਕਦਾ।
ਕੌਣ ਲਾਇਬਲ ਹੋ ਸਕਦਾ ਹੈ?
ਨਾ ਨਾ, ਮੈਂ ਇਹਦੇ ਬਾਰੇ ਕੁਝ ਨਹੀਂ ਕਹਿ ਸਕਦਾ। ਆਮ ਨੋਬਡੀ। ਮੈਂ CWC ਦੇ ਵਿੱਚ ਤਾਂ ਹੈ ਨਹੀਂ। ਮੈਂ ਤਾਂ ਇਹ ਕਹੂੰਗਾ ਜਿਹਨੂੰ ਟਿਕਟ ਦੇਣਗੇ ਉਹ ਵੀ, ਵਿਕਰਮ ਵੀ ਸਾਡਾ ਅਜ਼ੀਜ਼ ਹੈ, ਉਹਦੀ ਮਾਤਾ ਜੀ ਸਾਡੇ ਰਿਸਪੈਕਟੇਬਲ ਨੇ, ਚੰਨੀ ਜੀ ਵੀ ਰਿਸਪੈਕਟੇਬਲ ਨੇ, ਸੀਐਮ ਰਹੇ ਨੇ, ਜਿਹਨਾਂ ਨੂੰ ਹਾਈ ਕਮਾਂਡ ਨੇ ਨਵਾਜ਼ਿਆ ਐਜ਼ ਏ ਸੀਐਮ, ਰਿਸਪੈਕਟੇਬਲ ਨੇ। ਮੇਰਾ ਤਾਂ ਇਹ ਭਾਵ ਆ, ਅਸੀਂ ਸਾਰੇ ਇਕੱਠੇ ਹੋ ਕੇ ਲੜਾਂਗੇ, ਜਿਹਨੂੰ ਦੇਣ। ਮੇਰੀ ਸਾਰਿਆਂ ਨੂੰ ਬੇਨਤੀ ਹੈ, ਚਾਹੇ ਇਹ ਜਲੰਧਰ ਹੋਵੇ, ਚਾਹੇ ਕੋਈ ਹੋਰ ਜਗ੍ਹਾ ਵੀ ਹੋਵੇ, ਜਿੱਥੇ ਵੀ ਹੈਗਾ, ਜਿਹਨੂੰ ਹਾਈ ਕਮਾਂਡ ਕਹੇਗੀ ਉਹਦੇ ਨਾਲ ਅਸੀਂ ਇਕੱਠੇ ਹੋ ਕੇ ਲੜਾਂਗੇ। ਅਸੀਂ ਇਕੱਲੇ ਜਲੰਧਰ ਨਹੀਂ ਰਹੇ, ਮੈਂ ਸਾਰੇ ਪੰਜਾਬ ਦੇ ਵਿੱਚ ਵੀ ਸੇਵਾ ਕੀਤੀ ਹੈ, ਐਜ਼ ਏ ਵਜ਼ੀਰ ਵੀ ਕੀਤੀ ਹੈ, ਐਜ਼ ਏ ਪਾਰਟੀ ਦੇ ਨੁਮਾਇੰਦੇ ਹੁੰਦੇ, ਜਨਰਲ ਸੈਕਟਰੀ, ਵਾਈਸ ਪ੍ਰੈਜ਼ੀਡੈਂਟ ਹੁੰਦੇ ਆ ਵੀ ਸਾਰੇ ਕੀਤੀ ਹੈ। ਮੈਂ ਸਾਰਿਆਂ ਨੂੰ ਬੇਨਤੀ ਕਰਦਾ ਕਾਂਗਰਸਮੈਨ ਨੂੰ ਵੀ ਆਪਦੇ ਗ੍ਰੀਵੈਂਸ ਜੋ ਹੈ ਉਹ ਹਾਈ ਕਮਾਂਡ ਨੂੰ ਦੱਸੋ, ਤੁਹਾਡਾ ਕਲੇਮ ਹੈ ਦੱਸੋ। ਅਗਰ ਤੁਹਾਡਾ ਹੁੰਦੀ ਆ, ਆਪਾਂ ਵੀ ਪ੍ਰੋਟੈਸਟ ਕਰਦੇ ਆ, ਆਪਣੇ ਦਾਇਰੇ 'ਚ ਰਹਿ ਕੇ ਕਰੋ ਕਿ ਮੇਰਾ ਕਲੇਮ ਬਣਦਾ ਹੈ, ਮੈਨੂੰ ਦਿੱਤੀ ਜਾਵੇ। ਜਿਹੜਾ ਵੀ ਕੈਂਡੀਡੇਟ ਹੈਗਾ, ਅਸੀਂ ਤਾਂ ਕੋਈ ਇਹ ਤੋਂ ਕੈਂਡੀਡੇਟ ਹੈ ਨਹੀਂ, ਇਹ ਤਿੰਨ ਚਾਰ ਹੈਗੇ ਜਿਹੜੇ ਹੈਗੇ, ਉਹ ਆਪਦਾ ਕਲੇਮ ਕਰਨ।
ਸ਼ੁਕਰੀਆ ਜੀ। ਤਾਂ ਬਿਲਕੁਲ ਸਿਆਸੀ ਲੀਡਰ ਨਾਲ ਨੇ, ਕਾਫੀ ਇਹਨਾਂ ਦਾ ਤਜਰਬਾ ਹੈ, ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ ਹੈ, ਕਿਉਂਕਿ ਇਸ ਵਕਤ ਜੋ ਸਿਆਸੀ ਜਿਹੜਾ ਹੈਗਾ ਹੈ ਉਹ ਘਰਾਂ ਲਗਭਗ ਚੱਲਦਾ ਹੋਇਆ ਨਜ਼ਰ ਆ ਰਿਹਾ ਹੈ। ਸਿਆਸੀ ਸੁਰਖੀਆਂ ਜੋ ਚੱਲਦੀਆਂ ਹੋਈਆਂ ਨਜ਼ਰ ਆ ਰਹੀਆਂ ਨੇ, ਉਸ ਦੇ ਵਿੱਚ ਦੋ ਨਾਮ ਬਹੁਤ ਹੀ ਖਾਸੀ ਚਰਚਾ ਦਾ ਵਿਸ਼ਾ ਇਸ ਵਕਤ ਬਣੇ ਹੋਏ ਨੇ। ਇੱਕ ਨਾਮ ਚਰਨਜੀਤ ਸਿੰਘ ਚੰਨੀ ਅਤੇ ਦੂਸਰਾ ਵਿਕਰਮਜੀਤ ਸਿੰਘ ਚੌਧਰੀ, ਜਿਨ੍ਹਾਂ ਦੇ ਵਿੱਚ ਇਸ ਵਕਤ ਕਈ ਗੱਲਾਂ ਨਿਕਲ ਕੇ ਸਾਹਮਣੇ ਤਾਂ ਆ ਰਹੀਆਂ ਨੇ, ਪਰ ਹੁਣ ਦੇਖਣਾ ਇਹ ਹੋਵੇਗਾ ਕਿ ਕਾਂਗਰਸ ਪਾਰਟੀ ਕਿਸ ਨੂੰ ਚਿਹਰਾ ਬਣਾਉਂਦੀ ਹੈ ਜਲੰਧਰ ਐਮਪੀ ਸੀਟ ਤੋਂ। ਕੈਮਰਾ ਪਰਸਨ ਪੰਕਜ ਦੇ ਨਾਲ ਰਾਜੂ ਗੁਪਤਾ, babushahi times, ਜਲੰਧਰ।